ਚੁਣੌਤੀ ਹੈ। ਊੜਾ ਤੇ ਜੂੜਾ ਸਾਡੀ ਮਾਂ ਬੋਲੀ ਨੂੰ ਸਾਡੇ ਸਕੂਲਾਂ ਦੇ ਵਿੱਚ ਖਤਮ ਕੀਤਾ ਜਾ ਰਿਹਾ, ਇਤਿਹਾਸ ਤੋਂ ਸਾਡੇ ਬੱਚਿਆਂ ਨੂੰ ਵੱਖ ਕੀਤਾ ਜਾ ਰਿਹਾ ਹੈ। ਆਪ ਸੋਚਣਾ।
ਤੇ ਨਾਲ ਕਾਲਾ ਪਗੜਾਣਾ ਹੈ, ਗੁਰਸੇਵਕ ਸਿੰਘ ਸੋਹੀ ਹੈ, ਨਰੋਤਮਜੀਤ ਨੋਤੀ ਹੈ, ਜਸਵੀਰ ਫੌਜੀ ਪੰਚ ਪਗੜਾਣਾ ਹੈ। ਗ੍ਰਾਮ ਪੰਚਾਇਤ ਦੇ ਤੇ ਸਮੁੱਚੇ ਬੈਦਵਾਨ ਪਰਿਵਾਰ ਦੇ ਸਿਰ ਮੱਥੇ ਪ੍ਰਵਾਨ ਹੈ। ਸਾਰੀ ਰੱਬ ਰੂਪੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਾਈ ਸਾਡਾ ਮਨਜੀਤ ਸਰਪੰਚ ਦਾਦੂ ਮਾਜਰੇ ਵਾਲਾ ਉਹ ਠੋਕ ਵਜਾ ਕੇ ਧੰਨਵਾਦ ਕਰ ਰਿਹਾ ਹੈ। ਸਾਰੀ ਰੱਬ ਰੂਪੀ ਸੰਗਤ ਦਾ ਵੱਡਾ ਧੰਨਵਾਦ, ਜੀ ਆਇਆਂ ਨੂੰ ਆਖਿਆ ਜਾ ਰਿਹਾ ਹੈ। ਕਰਦੇ ਆ ਪ੍ਰਧਾਨ ਕਹਿੰਦੇ ਗੁਰੀ ਹੈ, ਨਾਲ ਹੈਪੀ ਹੋਣੀ ਹੈ, ਨਾਲ ਪੰਤ ਹੋਣੀ, ਗੁਰਬਚਨ ਹੋਣੀ ਹੈ।
ਨੀਲੇ ਰੰਗ ਦੇ ਲੰਗੋਟੇ ਦੇ ਵਿੱਚ ਆ ਨਿਸ਼ਾਂਤ ਹੈ ਮੇਰੇ ਮਿੱਤਰੋ, ਹਰਿਆਣੇ ਵਾਲਾ।
ਆਓ ਕਹਿੰਦੇ ਹਰਿਆਣੇ ਕਾ ਛੋਰਾ ਹੈ ਮੇਰੇ ਮਿੱਤਰੋ। ਆਓ ਗੱਲ ਕਹਿੰਦੇ ਟਿਕਾਣੇ ਹੈ, ਲੱਗਿਆ ਜ਼ੋਰ, ਗੱਜ ਗੱਜ ਚੌੜੀ ਛਾਤੀ, ਘਲਾੜੀ ਦੇ ਬੇਲਣਿਆਂ ਵਰਗੇ ਪਾਟੇ ਕਹਿੰਦੇ ਮਾਂ ਦੇ ਬੱਬਰ ਸ਼ੇਰਾਂ ਦੇ। ਉਹ ਜਿੱਤਣਾ ਕਿਹਨੇ ਹੈ, ਹਰਨਾ ਕਿਹਨੇ ਹੈ, ਸ਼ੱਕ ਤਾਂ ਰਹਿਣੀ ਹੈ। ਆਓ ਕੁਸ਼ਤੀ ਦੰਗਲ ਅੱਜ ਦਾਦੂ ਮਾਜਰੇ ਚੱਲਦਾ।
ਉਹ ਧੱਕ ਤਾਂ ਪੈਣੀ ਹੈ, ਧੱਕ ਤਾਂ ਪੈਣੀ ਆ। ਆ ਸਾਹਮਣੇ ਚੱਲਦਾ ਹੋਇਆ ਮੁਕਾਬਲਾ ਕਿ ਜਵਾਨੀ ਚੜ੍ਹੀ ਆ ਸੁਰਖ ਸਵੇਰ ਵਰਗੀ, ਉਹ ਕੱਦ ਕਾਠ ਨੇ ਪੂਰੇ ਕਮਾਲ ਮੀਆਂ, ਨਾ ਪਰਵਾਹ ਕੀਤੀ ਜੇਠ ਚ ਗਰਮੀਆਂ ਦੀ।
ਆ ਲੱਗਿਆ ਜ਼ੋਰ ਏ
ਬੱਲੇ ਬੱਲੇ ਦੇਖੋ ਜੀ ਵਿੱਚ।
ਤੇ ਜਿੱਤ ਹਾਰ ਵੀ ਉਲਝੀ, ਕਿਹਨੇ ਕਿਹਦੀ ਝੋਲੀ ਪੈਣਾ ਇਹ ਗੱਲ ਅਜੇ ਨਾ ਸੁਲਝੀ। ਦੋਵੇਂ ਪਾਸੇ ਜ਼ੋਰ ਬਥੇਰਾ, ਮਨ ਦਾ ਈਨ ਨਾ ਕੋਈ, ਕਿ ਸੋਚਾਂ ਦੇ ਵਿੱਚ ਦੋਵੇਂ ਪਈਆਂ। ਅੱਜ ਗੱਲ ਕੀ ਹੋਈ, ਧੂੜਾਂ ਅੰਬਰਾਂ ਤੱਕ ਪੁੱਜੀਆਂ, ਹੋਏ ਚੋਬਰ ਘੱਟੋ ਘੱਟੀ, ਉਹੀਓ ਜਿੱਤਣਗੇ ਰੂਪੋ ਵਾਲੀ ਰਾਣਾ ਜੀ, ਹੈ ਜ਼ੋਰ ਜਿਨ੍ਹਾਂ ਦੇ ਪੱਟੀ।
ਉਹੀਓ ਜਿੱਤਣਗੇ ਰੂਪੋ ਵਾਲੇ ਰਾਣਾ ਜੀ, ਹੈ ਜ਼ੋਰ ਜਿਨ੍ਹਾਂ ਦੇ ਪੱਟੀ।
ਆਹ ਭੰਗੜੇ ਪੈ ਗਏ ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਲੋਕੀ ਬਹਿੰਦੇ ਖੜ ਖੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ।
ਲਿਖਦਾ ਕੋਕੇ ਜੜ ਜੜ ਕੇ, ਲਿਖਦਾ ਕੋਕੇ ਜੜ ਜੜ ਕੇ, ਨਿਸ਼ਾਂਤ ਰਾਜਪੂਤ ਹਰਿਆਣੇ ਵਾਲਾ ਕੁਸ਼ਤੀ ਦੇ ਵਿੱਚੋਂ ਜਿੱਤ ਹਾਸਲ ਕਰ ਗਿਆ ਪਹਿਲਵਾਨ ਜੀ ਆ ਮੇਰੇ।
ਹੁਣ ਪਤਾ ਲੱਗਣਾ ਹੈ, ਸਾਰੀ ਸੰਗਤ ਖੁਸ਼ ਹੈ। ਆਹ ਮੇਲਾ ਬਣਾਤਾ ਮੱਲਾਂ ਨੇ, ਮੇਲਾ ਬਣਾਤਾ। ਆਹ ਸੰਗਤ ਨਜ਼ਾਰੇ ਲੈ ਗਈ ਮੇਰੇ ਮਿੱਤਰੋ, ਕਾਕੇ ਖਹਿ ਗਏ ਪੜਾਕੇ।
ਮੈਂ ਸਰਪੰਚ ਮਨਜੀਤ ਬੈਦ।
ਪਿੰਡ ਦਾਦੂ ਮਾਜਰਾ ਤੋਂ ਸਮੂਹ ਗਰਮਾ ਗ੍ਰਾਮ ਪੰਚਾਇਤ ਵੱਲੋਂ ਅੱਜ ਜਿਹੜਾ ਆਪਣਾ ਕੁਸ਼ਤੀ ਦੰਗਲ ਸਤਾਰਾਂ ਤਰੀਕ ਨੂੰ ਕਰਾਇਆ ਸੀ, ਇਹਦੇ ਵਿੱਚ ਜਿਹੜੀ ਪਹਿਲੀ ਕੁਸ਼ਤੀ ਹੈ, ਨਿਸ਼ਾਨ ਦਿੱਲੀ ਨੇ ਕੁਲਵਿੰਦਰ ਭੁੱਟੇ ਨੂੰ ਹਰਾ ਕੇ ਜਿੱਤੀ ਹੈ। ਇੱਕ ਲੱਖ ਰੁਪਏ ਦਾ ਪਹਿਲਾ ਇਨਾਮ ਨਿਸ਼ਾਨ ਦਿੱਲੀ, ਨੇ ਜਿੱਤਿਆ ਜੀ। ਤੇ ਮੈਂ ਆਪਣੇ ਪਿੰਡ ਪਹੁੰਚਣ ਤੇ ਜਿੰਨੇ ਵੀ ਮੇਰੇ ਯਾਰ ਦੋਸਤ, ਮਿੱਤਰ ਪਿਆਰੇ ਤੇ ਪਿੰਡ ਵਾਸੀ ਜਾਣਾ, ਪਿੰਡ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਸਾਰੇ ਜਿਹੜੇ ਐਨ ਆਰ ਆਈ ਭਰਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਐਡੇ ਐਡੇ ਮੇਲੇ ਨੇ ਇਹਨਾਂ ਦੇ ਸਹਿਯੋਗ ਨਾਲ ਕਰਾਏ ਜਾਂਦੇ ਨੇ। ਤੇ ਆਪਣੇ ਜਿਹੜੇ ਪਿੰਡ ਦੇ ਜਿਹੜੇ ਸ- ਸਹਿਯੋਗੀ ਸੱਜਣ ਨੇ, ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਫਿਰ ਤੋਂ ਇੱਕ ਵਾਰ ਜਿਹੜਾ ਮੇਰੇ ਪਿੰਡ ਚੱਲ ਕੇ ਆਏ ਨੇ, ਮੇਲੇ ਦੀ ਰੌਣਕ ਵਧਾਉਣ ਆਏ ਨੇ, ਮੈਂ ਉਹਨਾਂ ਦਾ ਫਿਰ ਬਿਲ ਤੋਂ ਇੱਕ ਵਾਰ ਧੰਨਵਾਦ ਕਰਦਾ ਤੇ ਆਪਣੀ ਨਗਰ ਪੰਚਾਇਤ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ। ਜਿਹੜੇ ਇਦਾਂ ਦੇ ਕੁਸ਼ਤੀ ਦੰਗਲ ਪਿੰਡ ਪਿੰਡ ਹੋਣੇ ਚਾਹੀਦੇ ਨੇ, ਇਦਾਂ ਦੇ ਦੰਗਲਾਂ ਦੇ ਦੇ ਹੋਣ ਦੇ ਨਾਲ ਪਿੰਡ ਦੇ ਵਿੱਚ ਆਪਸੀ ਭਾਈ
ਸਾਂਝ ਵੱਜਦੀ ਹੈ। ਤੇ ਜਿਹੜੇ ਅੱਜ ਕੱਲ੍ਹ ਇੱਕ ਪੰਜ ਦਰਿਆ ਦੇ, ਹੁਣ ਛੇਵਾਂ ਦਰਿਆ ਚੱਲ ਰਿਹਾ, ਨਸ਼ਿਆਂ ਦਾ ਦਰਿਆ ਜਿਹਨੂੰ ਆਪਾਂ ਕਹਿੰਦੇ ਆ।
ਇਹਨੂੰ ਵੀ ਬਹੁਤ ਠੱਲ ਪੈਂਦੀ ਹੈ। ਜਿਹੜੇ ਬੱਚੇ ਨੇ, ਆਪਣੇ ਆਉਣ ਵਾਲੀ ਪੀੜ੍ਹੀ ਹੈ, ਇੱਕ ਗਰਾਊਂਡ ਦੇ ਨਾਲ ਜੁੜਦੀ ਹੈ ਤੇ ਜਿਹੜੀਆਂ ਆਪਣੀਆਂ ਜੱਦੀ ਪੁਸ਼ਤੀ ਕੁਸ਼ਤੀ ਦੰਗਲ ਚੱਲਦੇ ਆ ਰਹੇ ਨੇ, ਉਹਨਾਂ ਨਾਲ ਜੁੜਦੀ ਹੈ। ਮੈਂ ਸਾਰਿਆਂ ਨੂੰ ਫਿਰ ਬੇਨਤੀ ਕਰਦਾ, ਪਿੰਡ ਪਿੰਡ ਤੇ ਤੇ ਇਹ ਦੇ ਦੰਗਲ ਹੋਣੇ ਚਾਹੀਦੇ ਨੇ। ਤੇ ਮੈਂ ਪਿੰਡ ਵਾਲਿਆਂ ਨੂੰ ਫਿਰ ਬੇਨਤੀ, ਸਪੈਸ਼ਲ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਇਦਾਂ ਦੇ ਚੰਗੇ ਕੰਮ ਹੁੰਦੇ ਆ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਭਰਾਵੋ, ਲੱਤਾਂ ਨਾ ਖਿੱਚਿਆ ਕਰੋ। ਜਿਹੜਾ ਵੀ ਅੱਗੇ ਆ ਕੇ ਕੰਮ ਕਰਦਾ ਤਾਂ ਉਹਦਾ ਸਾਥ ਦਿਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਕਮੇਟੀ ਮੈਂਬਰ ਤੇ
ਦੀ ਗ੍ਰਾਮ ਪੰਚਾਇਤ ਵੱਲੋਂ, ਸਰਪੰਚ ਜੀ ਵੱਲੋਂ, ਸਭ ਜਿਹੜੇ ਸੱਜਣ ਮੇਰੇ ਪਿੰਡ ਦੇ ਨੇੜੇ ਤੇੜੇ ਤੋਂ ਆਇਆ ਚੱਲ ਕੇ ਸਾਡੇ ਇਸ ਕੁਸ਼ਤੀ ਦੰਗਲ 'ਚ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪਣੇ ਪਿੰਡ ਵੱਲੋਂ ਸਾਰੇ ਆਸ ਆਸੇ ਪਾਸੇ ਤੋਂ ਆਏ ਪਤਵੰਤੇ ਸੱਜਣਾਂ ਦਾ, ਜੋ ਕੁਸ਼ਤੀ ਦੰਗਲ ਦੇਖਣ ਆਏ, ਸਾਰਿਆਂ ਦਾ ਦ- ਤਹਿ ਦਿਲੋਂ ਤੇ ਆਪਣੀ ਪੰਚਾਇਤ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੇ ਪਿੰਡ ਦਾਦੂ ਮਾਜਰੇ ਕੁਸ਼ਤੀ ਦੰਗਲ ਸੀ ਸਤਾਰਾਂ ਅਗਸਤ ਦਾ, ਅੱਜ ਉਹ ਕਾਰਜ ਸਫਲ ਹੋ ਗਿਆ ਜੀ। ਪਹਿਲਾਂ ਤਾਂ ਅਸੀਂ ਇਲਾਕਾ ਨਿਵਾਸੀ ਜਿੰਨੀ ਵੀ ਦੂਰੋਂ ਨੇੜਿਓਂ ਸੰਗਤ ਆਈ ਹੈ, ਉਹਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੰਨੇ ਵੀ ਸਾਡੇ ਸਹਿਯੋਗੀ ਸੀ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਸਾਰੀ ਟੀਮ ਵੱਲੋਂ। ਤੇ ਬਾਕੀ ਸਾਡੇ ਪਿੰਡ ਕੁਸ਼ਤੀ ਦੀ ਵੱਡੀ ਝੰਡੀ ਦਾ ਇਨਾਮ ਸੀ ਇੱਕ ਲੱਖ ਰੁਪਈਆ ਜੀ। ਉਹਦੇ ਵਿੱਚ ਜੇਤੂ ਹੋਇਆ ਜਿਹੜਾ ਜੀ ਨਿਸ਼ਾਂਤ ਦਿੱਲੀ, ਤੇ ਉਹਦੇ ਨਾਲ ਬਲਵਿੰਦਰ ਭੁੱਟੇ ਦੀ ਝੰਡੀ ਸੀ, ਤੇ ਉਹਦੇ ਵਿੱਚ ਜੇਤੂ ਜਿਹੜਾ ਹੋਇਆ ਭਲਵਾਨ ਹੈ, ਉਹਦਾ ਨਾਮ ਹੈ ਨਿਸ਼ਾਂਤ ਦਿੱਲੀ। ਹਾਂਜੀ, ਤੇ ਅਸੀਂ ਇਹੀ ਫਿਰ ਇਹੀ ਕਹਿੰਦੇ ਧੰਨਵਾਦ ਕਰਦੇ ਹਾਂ ਸਾਰੇ ਇਲਾਕੇ ਦਾ ਤੇ ਸਾਰੇ ਪਿੰਡ ਦੀ ਗ੍ਰਾਮ ਪੰਚਾਇਤ ਦਾ, ਤੇ ਹੋਰ ਵੀ ਜਿੰਨੇ ਵੀ ਸਾਡੇ ਸਹਿਯੋਗੀ ਸੀ, ਐਨ ਆਰ ਆਈ ਭਰਾ ਸੀ, ਉਹਨਾਂ ਦੇ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੀ ਸਾਰੀ ਕਾਰਜਕਾਰੀ ਨਾਲ ਅੱਜ ਸਾਡਾ ਸਫਲ ਹੋਇਆ ਕਾਰਜ। ਤੇ ਪ੍ਰਮਾਤਮਾ ਦੇ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਸਮਾਂ ਦਿਆ। ਸਾਰਿਆਂ ਦਾ ਸਹਿਯੋਗੀ ਸੱਜਣਾ ਦਾ ਹੀ ਧੰਨਵਾਦ ਹੈ ਕਿ ਰਲ ਮਿਲ ਕੇ ਮੇਲੇ ਹੁੰਦੇ ਨੇ, ਕੋਈ ਇਕੱਲਾ ਬੰਦਾ ਕਰ ਨਹੀਂ ਸਕਦਾ। ਇਹ ਸਾਰੀ ਟੀਮ ਹੈ, ਟੀਮ ਸਾਡੀ ਪੂਰੀ ਬਹੁਤ ਵਧੀਆ ਟੀਮ ਹੈ, ਪੂਰੀ ਹੰਬਲਾ ਮਾਰਦੀ ਹੈ। ਕਿਸੇ ਦੇ ਮੂੰਹ ਤੋਂ ਕੋਈ ਐ ਨਹੀਂ ਕੋਈ ਕਹਿੰਦਾ ਵੀ ਨਾ ਆ ਨਹੀਂ ਹੋਣਾ, ਹਰੇਕ ਕਹਿੰਦਾ ਹੋਊਗਾ, ਤੁਸੀਂ ਕਰੋ। ਅਸੀਂ ਮੂਹਰੇ ਹੋ ਕੇ ਕਰ ਰਹੇ ਹਾਂ। ਸਾਰੇ ਪਿੰਡ ਦਾ ਵੀ ਸਹਿ- ਸਹਿਯੋਗ ਹੈ। ਸਾਰਾ ਪਿੰਡ ਸਾਨੂੰ ਬਹੁਤ ਹੰਬਲੇ ਮਾਰ ਕੇ ਜੋ ਵੀ ਹੁੰਦਾ ਕਾਰਜ ਪਿੰਡ ਦੇ ਵਿੱਚ, ਉਹ ਮ- ਮਹਾ ਅ, ਰਾਸ਼ੀ ਪੈਸਾ ਜੋ ਵੀ ਹੈ, ਬਹੁਤ ਹੁੰਮ ਹੁਮਾ ਕੇ ਵੱਧ ਚੜ੍ਹ ਕੇ ਲੋਕ ਦਿੰਦੇ।